ਭਾਬੀ, ਝਾੜੂ ਲਾਉਣ ਡਈ ਆ ਤੇ ਏਦਾਂ ਕਰ, ਕੋਠੇ ਤੇ ਵੀ ਲਾ ਆ।
ਨਹੀਂ, ਭਲਾ ਬੰਦਾ ਪੁੱਛੇ, ਇੰਨੀ ਗਰਮੀ ਵਿੱਚ ਕੋਠੇ ਝਾੜੂ ਲੱਗਦਾ ਹੈ? ਜੇ ਇੰਨਾ ਹੀ ਆ ਤੁਹਾਨੂੰ ਤੇ ਤੁਸੀਂ ਆਪ ਲਾਓ ਹਾਂ ਜਾ ਕੇ।
ਨਹੀਂ, ਆਹ ਕੀ ਗੱਲ ਹੋਈ? ਕਿੰਨੇ ਦਿਨਾਂ ਦਾ ਕੋਠਾ ਗੰਦਾ ਵਾ ਤੇ ਕੋਠੇ ਤੇ ਨਹੀਂ ਲਾਉਣਾ? ਕੋਈ ਆ ਕੇ ਕਹੇ ਵੀ ਤੁਹਾਡੇ ਕੋਠੇ ਚੜਨਾ ਤੇ ਉਹਨਾਂ ਨੇ ਕਹਿਣਾ ਕੀ ਗੰਦ ਪਾਇਆ ਇਹਨਾਂ ਨੇ।
ਆਹੋ, ਪਹਿਲਾਂ ਕੋਠੇ ਤੇ ਜਾਣਗੇ, ਥੱਲੇ ਦੀ ਸਾਫ ਸਫਾਈ ਨਹੀਂ ਉਹਨਾਂ ਨੇ ਵੇਖਣੀ, ਕੋਠੇ ਜਾਣਗੇ ਸਾਫ ਸਫਾਈ ਵੇਖਣ। ਤੇ ਅੱਗੇ ਨਾਲੇ ਤੁਹਾਨੂੰ ਪਤਾ ਨਹੀਂ ਵੀ ਆਂਟੀ ਨਹੀਂ ਆਉਣ ਤੇ ਮੈਨੂੰ ਕੰਮ ਸਾਰਾ ਕਰਨਾ ਪੈਣ ਡਿਆ ਹੈ।
ਐਵੇਂ ਨਾ ਗੱਲਾਂ ਮਾਰੀ ਜਾ, ਪਹਿਲਾਂ ਨਾ ਜਾਣਗੇ ਤੇ ਬਾਅਦ ਚੋਂ ਚੱਲ ਜਾਣਗੇ, ਜਾਣਗੇ ਤੇ ਸਹੀ।
ਇੰਨੀ ਗਰਮੀ ਵਿੱਚ ਭਲਾ ਲੱਗਦਾ ਹੈ? ਤੁਸੀਂ ਜਾਓ, ਪੇਕੇ ਆ ਕੇ ਕੰਮ ਵੀ ਕਰੀਦਾ ਹੁੰਦਾ ਹੈ, ਰੋਬ ਨਹੀਂ ਮਾਰੀਦੇ।
ਰੋਬ ਮੈਂ ਤੇਰੇ ਤੇ ਕਾਹਦਾ ਮਾਰਨ ਡਈ? ਐਵੇਂ ਲੱਗ ਜਾਂਦੀ ਮੇਰੇ ਨਾਲ ਅੱਡੇ ਲੈਣ, ਤੈਨੂੰ ਜਿਹੜੀ ਮਰਜ਼ੀ ਗੱਲ ਕਵਾਂ, ਅੱਗੋਂ ਮੇਰੇ ਨਾਲ ਏਦਾਂ ਬੋਲਣ ਲੱਗ ਜਾਂਦੀ ਐ।
ਤੁਸੀਂ ਜਦੋਂ ਵੀ ਆਉਂਦੇ ਹੋ ਨਾ, ਕੋਈ ਨਾ ਕੋਈ ਮੁੱਦਾ ਲੈ ਕੇ ਬਹਿ ਜਾਂਦੇ ਹੋ ਵੀ ਮੈਂ ਆਹ ਗੱਲ ਕਹੂੰਗੀ ਤੇ ਇਹਨੇ ਕਰਨੀ ਨਹੀਂ ਤੇ ਮੈਂ ਇਹਦੇ ਨਾਲ ਲੜ ਕੇ ਬਹਿ ਜਾਊਂਗੀ। ਤੇ ਨਾਲ ਮੇਰੇ ਨਾਲ ਉੱਚੀ ਆਵਾਜ਼ 'ਚ ਨਾ ਬੋਲਿਆ ਕਰੋ।
ਕਿਉਂ ਉੱਚੀ ਆਵਾਜ਼ ਚ ਬੋਲਣ ਨੂੰ ਕੀ, ਤੂੰ ਮੇਰੇ ਤੇ ਡੀਸੀ ਲੱਗੀ ਐ ਵੀ ਤੇਰੇ ਨਾਲ ਮੈਂ ਉੱਚੀ ਨਹੀਂ ਬੋਲ ਸਕਦੀ?
ਮੇਰੇ ਨਾਲ ਘਰ ਵਿੱਚ ਕੋਈ ਵੀ ਨਹੀਂ ਏਦਾਂ ਬੋਲਦਾ।
ਅੱਛਾ, ਘਰ ਦੇ ਤੇਰੇ ਕੋਲ ਡਰਦੇ ਹੋਣਗੇ ਸਾਰੇ, ਮੈਂ ਤੇਰੇ ਕੋਲ ਡਰਦੀ ਨਹੀਂ ਹੈਗੀ।
ਡਰਨ ਦੀ ਗੱਲ ਨਹੀਂ ਹੈਗੀ, ਸਾਰੇ ਪਿਆਰ ਨਾਲ ਰਹਿੰਦੇ ਨੇ, ਇੱਕ ਤੁਸੀਂ ਹੋ ਵਿੱਚ ਜਿਹੜਾ ਆ ਕੇ ਖਲਾਰਾ ਪਾ ਦਿੰਦੇ ਹੋ।
ਮੈਂ ਤੇ ਪਾਉਂਗੀ, ਮੇਰੀ ਤੇ ਆਦਤ ਆ, ਮੈਂ ਤੇ ਏਦਾਂ ਹੀ ਕਰੂੰਗੀ। ਜਾ ਤੂੰ ਕੋਠੇ ਤੇ ਝਾੜੂ ਲਾ ਜਾ ਕੇ।
ਤਾਂ ਹੀ ਕਹਿੰਦੇ ਨਾ, ਨਨਾਣਾਂ ਘਰ ਵਿੱਚ ਆਉਣ ਤੇ ਫਿਰ ਏਦਾਂ ਹੀ ਖਲਾਰੇ ਪਾਉਂਦੀਆਂ ਨੇ।
ਖਲਾਰੇ ਨੂੰ ਪਤਾ ਨਹੀਂ ਮੈਂ ਕੀ ਖਿਲਾਰਿਆ ਇੱਥੇ, ਕਿੱਡੀ ਬਹਿਸ ਕਰਦੀ ਮੇਰੇ ਨਾਲ।
ਮੇਰੇ ਲਾਗੇ ਚੱਲ ਜਾਓ, ਮੇਰੇ ਕੋਲ ਝਾੜੂ ਹੈਗਾ ਆ ਤੇ ਇਹ ਨਾ ਹੋਵੇ ਮੈਂ ਝਾੜੂ ਤੁਹਾਡੇ ਮਾਰਾਂ।
ਅੱਛਾ, ਤੂੰ ਮੇਰੇ ਝਾੜੂ ਮਾਰੇ ਤੇ ਮੇਰੇ ਹੱਥ ਟੁੱਟੇ ਨੇ, ਮੈਂ ਚੂੜੀਆਂ ਪਾਈਆਂ ਹੱਥਾਂ 'ਚ, ਮੈਂ ਵੀ ਲਿਆ ਕੇ ਮਾਰਨੀ ਆ ਤੇਰੇ ਰੈਂਬੋ, ਆਈ ਵੱਡੀ।
ਜਾਓ ਜਾਓ, ਆਪਣਾ ਕੰਮ ਕਰੋ ਜਾ ਕੇ।
ਆਪਣੇ ਕਰਨ ਲੱਗੀ ਆ, ਹੋਰ ਤੇਰੇ ਮੱਥੇ ਵੀ ਨਹੀਂ ਮੈਂ ਲੱਗਣ ਲੱਗੀ।
ਜਾਓ ਜਾਓ।
ਚੱਲੀ ਆ।
ਜੇ ਬਹੁਤੀ ਗੱਲ ਆ ਨਾ ਤੇ ਆਪਣਾ ਬੈਗ ਚੁੱਕੋ ਤੇ ਜਾਓ ਆਪਣੇ ਪਿੰਡ, ਇੱਥੇ ਕਲੇਸ਼ ਪਾਉਣ ਦੀ ਲੋੜ ਨਹੀਂ ਹੈਗੀ। ਗੱਲ ਗੱਲ ਤੇ ਕਲੇਸ਼ ਪਾਉਣਾ ਸ਼ੁਰੂ ਕਰ ਦਿੰਦੇ ਨੇ।